ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ। ਸਾਡੇ ਜਿਹੜੇ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਆ ਉਦੇ ਭਾਨੂ ਚਿੱਬ ਜੀ, ਔਰ ਜਿਹੜੇ ਪੰਜਾਬ ਯੂਥ ਕਾਂਗਰਸ ਦੇ ਇੰਚਾਰਜ ਆ ਰਸ਼ਿੰਦਰ ਮਾਹਿਰ ਜੀ, ਔਰ ਪੰਜਾਬ ਯੂਥ ਕਾਂਗਰਸ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਆ ਮੋਹਿਤ ਮਹਿੰਦਰਾ ਜੀ, ਔਰ faridkot ਦੇ ਜਿਹੜੇ ਸਾਡੇ ਕਿੱਕੀ ਢਿੱਲੋਂ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਅਸੀਂ ਅੱਜ ਇੱਕ ਮੋਦੀ ਸਰਕਾਰ ਦੇ ਜਿਹੜਾ ਵਿਰੋਧ ਇੱਕ ਅੱਜ ਪ੍ਰਦਰਸ਼ਨ ਕੀਤਾ, ਕਿਉਂਕਿ ਆਏ ਆਏ ਦਿਨ ਜਿਹੜੇ ਪੈਟਰੋਲ ਆ ਉਹਦੇ ਜਿਹੜੇ ਰੇਟ ਵੱਧ ਰਹੇ ਆ, ਤੇ ਪਿਛਲੇ ਕੁਝ ਇੱਕ ਦੋ ਦਿਨ ਪਹਿਲਾਂ ਜਿਹੜਾ ਗੈਸ ਦਾ ਜਿਹੜਾ ਰੇਟ ਆ ਉਹ ਪੰਜਾਹ ਰੁਪਏ ਵੱਧ ਗਿਆ। ਜਿਹੜਾ ਆਮ ਜਿਹੜੇ ਘਰਾਂ ਦੇ ਜਿਹੜੇ ਰਸੋਈ ਤੇ ਆ ਉਹ ਜਿਹੜਾ ਇਸ ਚੀਜ਼ ਨਾਲ ਬਹੁਤ ਫਰਕ ਪੈਣਾ, ਕਿਉਂਕਿ ਤੁਹਾਨੂੰ ਵੀ ਪਤਾ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਆਮ ਜਿਹੜਾ ਆਮ ਵਰਗ ਆ ਉਹ ਜਿਹੜਾ ਖਾਣ ਪੀਣ ਦਾ ਜਿਹੜਾ ਸਿਸਟਮ ਆ ਸਾਰਾ ਇਹਦੇ ਗੈਸ ਨਾਲ ਹੀ ਰਿਲੇਟਡ ਹੁੰਦਾ, ਤੇ ਇਸ ਚੀਜ਼ ਨਾਲ ਬਹੁਤ ਜ਼ਿਆਦਾ ਜਿਹੜਾ ਫਰਕ ਪੈਣਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹ ਕੇਂਦਰ ਦੀ ਸਰਕਾਰ ਆ ਬੀਜੇਪੀ, ਦਿਨ ਬੇ ਦਿਨ ਜਿਹੜੇ ਆਮ ਜਿਹੜਾ ਵਰਗ ਦੇ ਇਹ ਹਮੇਸ਼ਾ ਉਲਟ ਫੈਸਲੇ ਲੈਂਦੀ ਆ ਰਹੀ ਆ, ਅਡਾਨੀ ਅੰਬਾਨੀਆਂ ਨੂੰ ਜਿਹੜਾ ਫਾਇਦਾ ਦੇਣ ਲਈ ਇਹ ਜਿਹੜੇ ਨਿੱਤ ਜਿਹੜੇ ਇਹ ਕਾਰਨਾਮੇ ਕਰ ਰਹੀ ਆ। ਸੋ ਅੱਜ ਅਸੀਂ ਉਹਦੇ ਵਿਰੋਧ ਵਿੱਚ ਇੱਥੇ faridkot ਵਿੱਚ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ।
ਪੁਤਲਾ ਵੀ ਫੂਕਿਆ ਗਿਆ?
ਹਾਂਜੀ ਹਾਂਜੀ, ਮੋਦੀ ਜੀ ਦਾ ਪੁਤਲਾ ਫੂਕਿਆ ਹੈਗਾ, ਜਿਹੜਾ ਸਾਡੇ ਦੇਸ਼ ਨੂੰ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਚੁੰਬੜਿਆ ਹੋਇਆ, ਤੇ ਇਹਦਾ ਜਿਹੜਾ ਅੱਜ ਅਸੀਂ ਪੁਤਲਾ ਫੂਕਿਆ ਇੱਥੇ। ਬਿਲਕੁਲ ਯੂਥ ਕਾਂਗਰਸ ਹੈ ਜਿਹੜੀ, ਅਸੀਂ ਇਸ ਕੇਂਦਰ ਸਰਕਾਰ ਦਾ ਔਰ ਜਿਹੜੀ ਪੰਜਾਬ ਸਰਕਾਰ ਦਾ ਡਟਵਾਂ ਹਰੇਕ ਥਾਂ ਤੇ ਜਿਹੜਾ ਗਲਤ ਫੈਸਲੇ ਹੋਣਗੇ ਉਹਦਾ ਅਸੀਂ ਵਿਰੋਧ ਕਰਾਂਗੇ।
ਇੱਕ ਮਾਨ ਸਰਕਾਰ ਵੱਲੋਂ ਬੀਬੀਆਂ ਲਈ ਗਿਆਰਾਂ ਗਿਆਰਾਂ ਸੌ ਰੁਪਏ ਅਨਾਉਂਸ ਕੀਤਾ ਸੀ, ਹਾਲੇ ਤੱਕ ਦਿੱਤਾ ਨਹੀਂ ਗਿਆ।
ਬਿਲਕੁਲ ਬਿਲਕੁਲ, ਹੁਣ ਪਿੱਛੇ ਜੇ ਉਹ ਕੱਲ ਕਿਸੇ ਨੇ ਗਿਆਰਾਂ ਗਿਆਰਾਂ ਸੌ ਰੁਪਏ ਵੰਡ ਕੇ ਇੱਕ ਬਠਿੰਡੇ ਦੇ ਐਮਸੀ ਨੇ ਉਹ ਜਿਹੜਾ ਪ੍ਰਦਰਸ਼ਨ ਕੀਤਾ। ਬਿਲਕੁਲ ਹੁਣ ਤੱਕ ਛੱਤੀ ਹਜ਼ਾਰ ਰੁਪਇਆ ਇੱਕ ਔਰਤ ਦਾ ਜਿਹੜਾ ਪੰਜਾਬ ਦੀ ਦਾ ਬਣ ਚੁੱਕਿਆ, ਤੇ ਇਸ ਬਾਰੇ ਉਹਨਾਂ ਨੇ ਇਸ ਜਿਹੜੇ ਬਜਟ ਦੇ ਵਿੱਚ ਕਿਹਾ ਸੀ ਵੀ ਅਸੀਂ ਕਰਾਂਗੇ, ਪਰ ਉਹ ਮੈਨੂੰ ਲੱਗਦਾ ਵੀ ਉਹਨਾਂ ਨੇ ਹੁਣ ਇਸ ਨੂੰ ਤਾਂ ਜਮਾ ਆਪਦੇ ਜਿਹੜਾ ਕੱਢ ਹੀ ਦਿੱਤਾ ਵੀ ਅਸੀਂ ਬਿਲਕੁਲ ਨਹੀਂ ਦੇਣਾ। ਇੱਕ ਝੂਠੇ ਲਾਰੇ ਲਾ ਕੇ ਸਰਕਾਰ ਬਣਾਉਣ ਵਾਲੀ ਇਹ ਪੰਜਾਬ ਸਰਕਾਰ ਜਿਹੜੀਆਂ ਔਰਤਾਂ ਦਾ ਗਿਆਰਾਂ ਸੌ ਦੇਣ ਤੋਂ ਭੱਜ ਰਹੀ ਆ, ਤੇ ਮੈਨੂੰ ਨਹੀਂ ਲੱਗਦਾ ਉਹ ਦੇਊਗੀ। ਸੋ ਛੱਤੀ ਹਜ਼ਾਰ ਰੁਪਇਆ ਸੈਂਤੀ ਹੁਣ ਤੱਕ ਬਣ ਚੁੱਕਿਆ, ਤੇ ਸਰਕਾਰ ਦੇ ਇੱਕ ਜਾਂ ਡੇਢ ਸਾਲ ਦੋ ਸਾਲ ਰਹਿ ਗਏ ਆ, ਤੇ ਮੈਨੂੰ ਨਹੀਂ ਲੱਗਦਾ ਕਿ ਹੁਣ ਇਹ ਜਿਹੜਾ ਆਪਦਾ ਵਾਅਦਾ ਜਿਹੜਾ ਸਰਕਾਰ ਪੂਰਾ ਕਰੂ ਕਰੂਗੀ।
ਇੱਕ ਮਾਨ ਸਰਕਾਰ ਵੱਲੋਂ ਕਿਹਾ ਗਿਆ ਵੀ ਇੱਕ ਦਿਨ ਦੇ ਵਿੱਚ ਅਸੀਂ ਤਿੰਨ ਸੌ ਇਕਤਾਲੀ ਸਕੂਲ ਬਣਾਏ, ਤੇ ਬਾਜਵਾ ਸਾਹਿਬ ਨੇ ਉਹਨਾਂ ਦਾ ਕੀਤਾ ਸੀ ਵਿਰੋਧ ਵੀ ਤਿੰਨ ਤਿੰਨ ਸੌ ਇਕਤਾਲੀ ਸਕੂਲ ਤਾਂ ਨਹੀਂ ਬਣੇਗੇ, ਪਖਾਨਿਆਂ ਤੇ ਜ਼ਰੂਰ ਅੱਜ ਪਹਿਲੀ ਵਾਰ ਵੇਖਿਆ ਜਿਹੜਾ ਕਿ ਉਦਘਾਟਨ ਹੋ ਰਿਹਾ।
ਬਿਲਕੁਲ ਬਿਲਕੁਲ, ਤਿੰਨ ਸੌ ਇਕਤਾਲੀ ਛੱਡੋ, ਮੈਨੂੰ ਇੱਕ ਵੀ ਸਕੂਲ ਵਿਖਾ ਦਿਓ ਵੀ ਜਿਹੜਾ ਉਹਨਾਂ ਨੇ ਬਣਾਇਆ। ਬਸ ਰੰਗ ਰੰਗ ਕਰਕੇ ਜਾਂ ਰੋਗਨ ਕਰਕੇ ਉਹਨਾਂ ਨੇ ਉਹੀ ਜਿਹੜੇ ਕੈਪਟਨ ਦੇ ਸਮੇਂ ਜਾਂ ਪੰਜਾਬ ਸਰਕਾਰ ਕਾਂਗਰਸ ਪਿਛਲੀ ਵਾਰ ਜਿਹੜੇ ਮੌਕੇ ਬਣੇ ਸੀਗੇ, ਉਹੀ ਉਹਨਾਂ ਨੂੰ ਇਹ ਚਮਕਾ ਚਮਕਾ ਕੇ ਦਿਖਾ ਰਹੀ ਆ। ਇੱਕ ਵੀ ਸਕੂਲ ਜਿਹੜਾ ਇਹਨਾਂ ਨੇ ਦਿਖਾ ਦਿਓ ਜਿਹੜਾ ਇਹਨਾਂ ਨੇ ਬਣਾਇਆ ਹੋਵੇ। ਬਸ ਆਹੀ ਜ਼ਰੂਰ ਆ ਵੀ ਆਪਦਾ ਜਿਹੜਾ ਗੱਲ ਨੂੰ ਵਧਾ ਚੜਾ ਕੇ ਪੇਸ਼ ਕਰਨਾ ਹੁੰਦਾ ਇਹਨਾਂ ਨੂੰ। ਸੋ ਇਹ ਪੰਜਾਬ ਆ ਜਿਹੜੀ ਸਰਕਾਰ ਆ ਜਿਹੜੀ ਚੁੰਬੜੀ ਹੋਈ, ਇਹ ਵੀ ਇੱਕ ਬਹੁਤ ਹੀ ਮਾੜੇ ਜਿਹੜਾ ਪੰਜਾਬ ਲਈ ਟਾਈਮ ਹੈਗਾ ਜਿਹੜਾ ਇਹਨਾਂ ਨੇ ਬਦਲਾਅ ਦੇ ਤਰੀਕੇ ਨਾਲ ਆਈ ਸੀਗੀ, ਪਰ ਹੁਣ ਤੱਕ ਸਿਰਫ ਝੂਠੇ ਇੱਕ ਲਾਰੇ ਹੀ ਰਹੇ ਆ ਉਹਨਾਂ ਦੇ, ਕੋਈ ਵੀ ਜਿਹੜਾ ਉਹਨਾਂ ਨੇ ਸਹੀ ਕੰਮ ਹੁਣ ਤੱਕ ਨਹੀਂ ਕੀਤਾ।
ਇੱਕ ਪੰਜ ਸੌ ਇਕਤਾਲੀ ਇਹਨਾਂ ਨੇ ਮੁਹੱਲਾ ਕਲੀਨਿਕ ਕਿਹਾ ਸੀ ਬਣਾਉਣ ਲਈ, ਉਹ ਵੀ ਤਕਰੀਬਨ ਬੰਦ ਹੋ ਚੁੱਕੇ ਆ।
ਬਿਲਕੁਲ ਬਿਲਕੁਲ, ਉਹਦੀ ਕੋਈ ਵੀ ਨਵੀਂ ਬਿਲਡਿੰਗ ਨਹੀਂ ਬਣੀ ਸੀਗੀ। ਉਹ ਇੱਕ ਪੁਰਾਣੇ ਜਿਹੜੇ ਸੀਗੇ ਉਹਨਾਂ 'ਚ ਹੀ ਉਹਨਾਂ ਨੇ ਇੱਕ ਬੋਰਡ ਲਾ ਕੇ ਇੱਕ ਬਣਾਏ ਸੀਗੇ, ਉਹ ਵੀ ਇੱਕ ਇੱਕ ਜੁਮਲਾ ਹੀ ਨਿਕਲਿਆ ਇਹਨਾਂ ਦਾ। ਕੋਈ ਵੀ ਤੁਸੀਂ ਉਹੀ ਗੱਲ ਆ ਗਈ, ਨਾ ਤਾਂ ਇਹਨਾਂ ਨੇ ਔਰਤਾਂ ਨੂੰ ਗਿਆਰਾਂ ਸੌ ਦਿੱਤਾ, ਨਾ ਕੋਈ ਸਕੂਲ ਵਾਲਾ ਕੰਮ ਹੋਇਆ, ਤੇ ਜਿਹੜਾ ਇਹ ਆਹ ਤੁਸੀਂ ਕਹਿੰਦੇ ਹੋ ਮੁਹੱਲਾ ਕਲੀਨਿਕ, ਉਹ ਵੀ ਇੱਕ ਇਹਨਾਂ ਦੇ ਝੂਠੇ ਲਾਰੇ ਨਿਕਲੇ। ਕੁਝ ਵੀ ਇਹਨਾਂ ਦਾ ਜਿਹੜਾ ਨਹੀਂ ਆ ਜਿਹੜਾ ਪੰਜਾਬ ਸਰਕਾਰ ਨੇ ਆਪਦੇ ਕੋਲੋਂ ਜਿਹੜਾ ਕੀਤਾ ਹੋਵੇ, ਬਸ ਝੂਠੇ ਲਾਰੇ ਤੇ ਜਿਹੜਾ ਆਹ ਪ੍ਰੋਪੋਗੰਡਾ ਹੈਗਾ ਉਹ ਇਹ ਭਗਵੰਤ ਮਾਨ ਜਿਹੜਾ ਭੰਡਾਂ ਵਾਲਾ ਜਿਹੜਾ ਕਰੀ ਜਾਂਦਾ।
ਅੱਜ faridkot ਦੇ ਵਿੱਚ ਯੂਥ ਕਾਂਗਰਸ ਵੱਲੋਂ, ਸਾਡੇ ਪ੍ਰਧਾਨ ਜੀ ਵੱਲੋਂ ਅਤੇ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ ਸਾਬਕਾ ਐਮਐਲਏ faridkot, ਉਹਨਾਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜਿਹੜਾ ਮੋਦੀ ਦਾ ਪੁਤਲਾ ਫੂਕਿਆ, ਕਿਉਂਕਿ ਦਿਨ ਬ ਦਿਨ ਜਿਹੜਾ ਮਹਿੰਗਾਈ ਦਾ ਦੌਰ ਚੱਲੀ ਜਾਂਦਾ, ਜਿਵੇਂ ਸਿਲੰਡਰ ਹੈ, ਸਿਲੰਡਰ ਕਿਤੇ ਦੀ ਕਿਤੇ ਚਲਾ ਗਿਆ। ਜਦੋਂ ਸਾਡੀ ਕਾਂਗਰਸ ਦੀ ਸੈਂਟਰ ਦੇ ਵਿੱਚ ਸਰਕਾਰ ਹੁੰਦੀ ਸੀ ਤੇ ਇਹਨਾਂ ਦੀ ਜਿਹੜੀਆਂ ਲੇਡੀਜ਼ ਸੀਗੀਆਂ ਜਾਂ ਮਤਲਬ ਇਹਨਾਂ ਦੇ ਜਿਹੜੇ ਵਰਕਰ ਸੀਗੇ, ਸਿਰ ਤੇ ਚੱਕ ਚੱਕ ਕੇ ਸਿਲੰਡਰ ਦਿਖਾਉਂਦੇ ਸੀ ਵੀ ਇੰਨਾ ਮਹਿੰਗਾ ਹੋ ਗਿਆ। ਹੁਣ ਤਾਂ ਉਧਰੋਂ ਚਾਰ ਗੁਣਾ ਰੇਟ ਵੱਧ ਗਿਆ, ਪਰ ਇਹਨਾਂ ਦਾ ਕੋਈ ਧਿਆਨ ਨਹੀਂਗਾ। ਸਾਡਾ ਜਿਹੜਾ ਯੂਥ ਕਾਂਗਰਸ ਦਾ, ਇਸੇ ਤਰ੍ਹਾਂ ਅਸੀਂ ਡਟ ਕੇ ਮੁਕਾਬਲਾ ਕਰਦੇ ਰਵਾਂਗੇ। ਸੋ ਅਗਲਾ ਵੀ ਜਿਹੜਾ ਪ੍ਰੋਗਰਾਮ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਦੇਣਗੇ ਤੇ ਉਹਦੇ ਨਾਲ ਅਸੀਂ ਖੜੇ ਹਾਂ ਬਰਾਬਰ ਮੋਢੇ ਨਾਲ ਮੋਢਾ ਲਾ ਕੇ। ਸੋ ਮੋਦੀ ਜੀ ਨੂੰ ਚਾਹੀਦਾ ਹੈ ਕਿ ਲੋਕਾਂ ਦਾ ਵੀ ਧਿਆਨ ਰੱਖਣ, ਇਕੱਲੇ ਅਡਾਨੀ ਤੇ ਅੰਬਾਨੀ ਇਹਨਾਂ ਦਾ ਨਾ ਖਿਆਲ ਰੱਖਣ, ਆਮ ਲੋਕਾਂ ਨੂੰ ਜਿਹੜੇ ਜਿਹੜੀਆਂ ਸਹੂਲਤਾਂ ਹੈਗੀਆਂ ਉਹ ਪ੍ਰੋਵਾਈਡ ਕਰਾਉਣੀਆਂ ਚਾਹੀਦੀਆਂ, ਨਾ ਕਿ ਉਹਨਾਂ ਦੇ ਦੁਸ਼ਮਣ ਬਣਨਾ।